ਸਤਿਕਾਰਯੋਗ ਸਾਥੀਓ, ਸਤਿ ਸ਼੍ਰੀ ਅਕਾਲ। ਮੈਂ ਸਮਝਣਾ ਸੱਤਰ ਸਾਲ ਦੇਸ਼ ਆਜ਼ਾਦ ਹੋਏ ਨੂੰ ਹੋ ਗਏ ਨੇ ਤੇ ਅੱਜ ਵੀ ਸਾਨੂੰ ਭੇਡਾਂ ਸਮਝਿਆ ਜਾਂਦਾ। ਅੱਜ ਅਬੋਹਰ, ਫਾਜ਼ਿਲਕਾ, ਮਲੋਟ ਵਾਲਿਓ ਦੇਖ ਲਓ, ਰਾਜਸਥਾਨ ਵਾਲੇ ਵੀ ਦੇਖ ਲੈਣ, ਆਹ ਬੁੱਢੇ ਨਾਲੇ ਤੇ ਖੜੇ ਆ, ਕਹਿੰਦੇ ਨੇ ਵਾਟਰ ਟਰੀਟਮੈਂਟ ਲੱਗੇ ਹੋਏ ਨੇ ਇੱਥੇ ਪਲਾਂਟ। ਆਹ ਦੇਖੋ ਕਿਵੇਂ ਗੰਦਾ ਕੈਮੀਕਲ ਵਾਲਾ ਪਾਣੀ ਆ ਰਿਹਾ ਹੈ, ਕਿੰਨਾ ਫਾਸਟ ਆ ਰਿਹਾ, ਕਾਲਾ ਪਾਣੀ ਆ ਰਿਹਾ ਹੈ। ਜਿਹੜਾ ਅਸੀਂ ਕਹਿੰਦੇ ਆ ਸਾਡੇ ਤੇ ਮੋਟਾਪਾ ਆ ਰਿਹਾ, ਰਾਤ ਦੀ ਰੋਟੀ ਛੱਡ ਦਿਓ, ਆਹ ਕਰ ਲਓ, ਉਹ ਕਰ ਲਓ, ਆਹ ਸਾਡੀਆਂ ਜਿਹੜੀਆਂ ਸਿਹਤ ਸਿਹਤ ਸੁਵਿਧਾਵਾਂ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਅਸੀਂ ਕਿਵੇਂ ਬਚਾਂਗੇ? ਜਿਹੜੀਆਂ ਘਰ ਘਰ ਬਿਮਾਰੀਆਂ ਪੈਦਾ ਹੋ ਗਈਆਂ, ਆਹ ਦੇਖ ਲਓ ਤੁਸੀਂ ਹਾਲਾਤ। ਅਰਬਾਂ ਰੁਪਈਆ ਇਸ ਬੁੱਢੇ ਨਾਲੇ ਦੀ ਸਫਾਈ ਦੇ ਨਾਂ ਤੇ, ਵਾਟਰ ਟਰੀਟਮੈਂਟ ਪਲਾਂਟਾਂ ਦੇ ਨਾਂ ਤੇ ਆਏ ਸਾਲ ਖਾਧਾ ਜਾਂਦਾ ਹੈ। ਇਹ ਉਹੀ ਪਲਾਂਟ, ਇਹ ਉਹੀ ਪੁਲ ਏ। ਸ਼ਾਇਦ ਸਾਡੇ ਸੰਤ ਸੀਚੇਵਾਲ ਸਾਹਿਬ, ਮੀਤ ਹੇਅਰ, ਸਾਡੇ ਵਿਧਾਨ ਸਭਾ ਦੇ ਸਪੀਕਰ ਆਪਦੇ ਐਮਐਲਏ ਸਾਹਿਬਾਨ ਦੀ ਟੀਮ ਨਾਲ ਇੱਥੇ ਪਹੁੰਚੇ ਸੀ ਤੇ ਕਹਿੰਦੇ ਸੀ ਆਹ ਵੇਖੋ ਬੁੱਢਾ ਨਾਲਾ ਅਸੀਂ ਸਾਫ਼ ਕਰਨ ਜਾ ਰਹੇ ਹਾਂ। ਪਰ ਬੁੱਢੇ ਨਾਲੇ ਦੇ ਹਾਲਾਤ ਦੇਖ ਲਓ, ਆਹ ਪਾਣੀ ਕੋਈ ਪੀਣ ਦੇ ਲਾਇਕ ਹੈਗਾ ਜਿਹੜਾ ਅਸੀਂ ਪਾਣੀ ਪੀਂਦੇ ਆ? ਆਹ ਜਿਹੜਾ ਮੈਂ ਅਬੋਹਰ ਬ੍ਰਾਂਚ ਨਿਕਲਦੀ ਏ, ਮੈਂ ਹਿਸਾਬ ਲਾਵਾਂ ਪਾਣੀ ਕਿੰਨਾ ਹੋਵੇਗਾ, ਪਾਣੀ ਵੇਖੋ ਕਿੰਨਾ ਹੋਵੇਗਾ। ਇੰਨਾ ਪਾਣੀ ਜਿਹੜਾ ਕੈਮੀਕਲ ਵਾਲਾ ਸਾਡੇ ਦਰਿਆ ਦੇ ਵਿੱਚ ਪੈ ਕੇ ਸਾਡੇ ਅਬੋਹਰ, ਫਾਜ਼ਿਲਕਾ, ਮਲੋਟ ਵਾਲੇ ਪਾਣੀ ਇਹ ਗੰਦਾ ਪੀਂਦੇ ਨੇ, ਰਾਜਸਥਾਨ ਵਾਲੇ ਪੀਂਦੇ ਨੇ, ਮੁਕਤਸਰ ਵਾਲੇ ਪੀਂਦੇ ਨੇ, ਕਿਵੇਂ ਬਚਣਗੇ? ਵੱਡਾ ਸਵਾਲ ਏ। ਦੋ ਸਾਲ ਇਸ ਸਰਕਾਰ ਨੂੰ ਵੀ ਹੋ ਗਿਆ, ਬਦਲਾਅ ਦੇ ਨਾਂ ਤੇ ਕੱਖ ਨਹੀਂ ਸਾਨੂੰ ਲੱਭਿਆ। ਅਸੀਂ ਇਹ ਸਾਡਾ ਤਾਂ ਇਹੀ ਫਰਜ਼ ਬਣਦਾ ਹੈ, ਆਏ ਸਾਲ ਅਸੀਂ ਜਦੋਂ ਵੀ ਲੁਧਿਆਣੇ ਆਉਣੇ ਆ, ਅਸੀਂ ਇਸ ਨਾਲੇ ਤੇ ਦੇਖਦੇ ਆ ਤੇ ਅਸੀਂ ਆਪਦੇ ਲੋਕਾਂ ਦੀ ਕਿਸਮਤ ਵੱਲ ਵੀ ਦੇਖਦੇ ਆ ਕਿੱਡੀ ਵੱਡੀ ਸਾਡੀ ਤਰਾਸਦੀ ਏ, ਲੋਕ ਸਾਡੇ ਜਾਗਦੇ ਨਹੀਂ ਤੇ ਆਹ ਗੰਦਾ ਪਾਣੀ ਅਸੀਂ ਪੀਂਦੇ ਆ, ਕਿੱਡਾ ਕੈਮੀਕਲ ਵਾਲਾ ਪਾਣੀ, ਮੁਸ਼ਕ ਆ ਰਿਹਾ ਤੇ ਆਪਾਂ ਖੜ ਨਹੀਂ ਸਕਦੇ। ਭਾਪ ਭਾਪ ਛੱਡ ਰਿਹਾ, ਗਰਮ ਪਾਣੀ ਵੇਖੋ ਕਿੰਨਾ। ਪਰ ਅਫਸੋਸ ਕੋਈ ਵੀ ਸਾਡਾ ਜਿਹੜਾ ਇਲਾਕੇ ਦਾ ਆਦਮੀ ਇਸ ਮੁੱਦੇ ਤੇ ਆਹ ਵੀਡੀਓ ਵੇਖਣ ਤੱਕ ਹੀ ਸੀਮਤ ਰਹੇਗਾ। ਜੇ ਇਹਨਾਂ ਨੂੰ ਕਹਿ ਦਈਏ ਆਪਾਂ ਆਪਦੇ ਹੱਕਾਂ ਲਈ ਲੜ ਲਈਏ, ਆਪਾਂ ਕੁਝ ਕਰ ਲਈਏ, ਆਉਣ ਵਾਲੀ ਪੀੜ੍ਹੀ ਨੂੰ ਬਚਾ ਲਈਏ, ਆਪਾਂ ਆਪਣੇ ਆਪ ਨੂੰ ਬਿਮਾਰੀਆਂ ਤੋਂ ਰਹਿਤ ਕਰ ਲਈਏ, ਤਾਂ ਕੋਈ ਵੀ ਨਹੀਂ ਬੋਲੇਗਾ। ਸਾਰੇ ਘਰਾਂ ਤੱਕ ਸੀਮਤ ਨੇ। ਪਰ ਇੱਥੇ ਮੁਸ਼ਕ ਆ ਰਿਹਾ, ਆਹ ਦੇਖ ਲਓ, ਆਹ ਪਾਣੀ ਅਸੀਂ ਪੀਂਦੇ ਆ।
ਆ ਪਾਣੀ, ਅਸੀਂ ਕੀ ਪਾਪ ਕੀਤੇ ਨੇ? ਨਰਕ ਵਰਗੀ ਜ਼ਿੰਦਗੀ ਸਰਕਾਰਾਂ ਨੇ ਬਣਾਤੀ ਸਾਡੇ ਇਲਾਕੇ ਦੀ, ਪਰ ਕੋਈ ਵੀ ਬੋਲਦਾ ਨਹੀਂ। ਹਾਂ, ਇੰਨਾ ਜ਼ਰੂਰ ਏ, ਇਸ ਬੁੱਢੇ ਨਾਲੇ ਦੀ ਸਿਆਸਤ ਦੇ ਨਾਂ ਤੇ ਗ੍ਰਾਂਟ ਜਾਰੀ ਹੁੰਦੀ ਏ ਤੇ ਅਰਬਾਂ ਦੇ ਘੁਟਾਲੇ ਸਾਲ ਦੇ ਸਾਲ ਹੁੰਦੇ ਨੇ ਤੇ ਉਹ ਸਾਡੇ ਅਫਸਰਾਂ ਦੀਆਂ ਜੇਬਾਂ 'ਚ ਜਾਂਦੇ ਨੇ, ਸਾਡੇ ਲੀਡਰਾਂ ਦੀਆਂ ਜੇਬਾਂ 'ਚ ਜਾਂਦੇ ਨੇ। ਜਿਹੜੀਆਂ ਜੋਕਾਂ ਸਾਨੂੰ ਚੰਬੜੀਆਂ ਹੋਈਆਂ ਨੇ। ਆ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਕੀ ਕਰ ਰਿਹਾ? ਕੋਈ ਉਹਨੂੰ ਜਿਹੜਾ ਲੁਧਿਆਣਾ ਹੈ, ਇੱਥੋਂ ਦੀ ਕੋਈ ਉਹਨੂੰ ਇੰਡਸਟਰੀ ਨਹੀਂ ਦਿਸ ਰਹੀ ਪਿਆ। ਕੈਮੀਕਲ ਆ ਨਾਲਿਆਂ ਪਿੱਛੋਂ ਪਾਣੀ ਤੇਜ਼ ਆ ਰਿਹਾ, ਉਹ ਖਾਲ ਤੋਂ ਸਾਹਮਣੇ ਉਹ ਵਾਟਰ ਟਰੀਟਮੈਂਟਾਂ ਦੇ ਪਲਾਂਟ ਦਾ ਆ ਰਿਹਾ। ਆਹ ਪਾਣੀ ਵਾਟਰ ਟਰੀਟਮੈਂਟ ਪਲਾਂਟ ਦਾ ਹੁੰਦਾ, ਕਿੱਡਾ ਗੰਦਾ ਪਾਣੀ ਆ ਰਿਹਾ। ਮੈਂ ਆਸ ਕਰਾਂਗਾ ਮੇਰਾ ਇਲਾਕਾ ਜਾਗੇਗਾ। ਮੈਂ ਸਾਡੇ ਲੀਡਰਾਂ ਨੂੰ ਅਪੀਲ ਕਰਾਂਗਾ, ਜਾਗ ਜੋ। ਤੁਹਾਨੂੰ ਵੋਟਾਂ ਪਾ ਕੇ ਜਿਤਾਈ ਦਾ, ਤੁਹਾਨੂੰ M L A, M P, minister, chief minister ਤੱਕ ਕੁਰਸੀਆਂ ਮਿਲ ਜਿਹੜੀ ਸਾਡੀ ਵੋਟ ਨਾਲ ਮਿਲਦੀਆਂ ਨੇ, ਪਰ ਅਫਸੋਸ ਤੁਸੀਂ ਸਾਨੂੰ ਆਹ ਜਿਹੜਾ ਸਾਡੀਆਂ ਪੀੜ੍ਹੀਆਂ ਬਰਬਾਦ ਕਰ ਰਹੇ ਹੋ। ਮੈਂ ਅਫਸਰਾਂ ਨੂੰ ਅਪੀਲ ਕਰਾਂਗਾ, ਜਿਹੜਾ ਤੁਹਾਨੂੰ ਆਹ ਦੇਖ ਲਓ ਤੁਸੀਂ ਕੀ ਹਾਲਾਤ ਨੇ ਸਾਡੇ। ਤੁਹਾਡੀ ਜਿਹੜੀ ਕਲਮ ਏ ਸਾਡੇ ਹੱਕ ਲਈ ਉੱਠਣੀ ਚਾਹੀਦੀ। ਸਾਡੇ ਟੈਕਸਾਂ ਤੋਂ ਤੁਹਾਨੂੰ ਤਨਖਾਹਾਂ ਮਿਲਦੀਆਂ ਨੇ, ਇਹਦੇ ਨਾਂ ਤੇ ਕਰੋੜਾਂ ਰੁਪਏ ਦੇ ਘਪਲੇ ਹੁੰਦੇ ਨੇ। ਮੈਂ ਸੰਤ ਸੀਚੇਵਾਲ ਸਾਹਿਬ ਨੂੰ ਕਹਾਂਗਾ, ਸੀਚੇਵਾਲ ਸਾਹਿਬ, ਤੁਸੀਂ ਉਹ ਵੇਈ ਨਦੀ ਦਾ ਇੱਕ ਬਣਾਇਆ ਹੋਇਆ ਹੈ, ਇੱਥੇ ਤੁਸੀਂ ਵੀ ਚੁੱਪ ਕਰ ਜਾਂਦੇ ਜੀ, ਫੋਟੋ ਖਿਚਾਉਣ ਤੱਕ ਸੀਮਤ ਰਹਿ ਗਏ ਜੇ। ਹੁਣ ਕਿੱਥੇ ਹੋ ਤੁਸੀਂ? ਰਾਜ ਸਭਾ ਦੇ ਮੈਂਬਰ ਹੋ, ਦੱਸੋ ਹੁਣ ਤੁਸੀਂ ਕਿੱਥੇ ਜੀ? ਅਸੀਂ ਬਿਮਾਰੀਆਂ ਨਾਲ ਉਧਰ ਪੀੜਤ ਹੋ ਰਹੇ ਹਾਂ। ਇਲਾਕਾ ਜਿਹੜਾ ਸਾਡਾ, ਮੈਂ ਹਿਸਾਬ ਲਾਇਆ ਆ, ਜਿਹੜਾ ਜਿਹੜਾ ਇਲਾਕੇ 'ਚ ਪਾਣੀ ਜਾਂਦਾ ਪੀਂਦੇ ਨੇ ਲੋਕ, ਆ ਜਿਹੜਾ ਸਰਹੰਦ ਫੀਡਰ, ਫਿਰੋਜ਼ਪੁਰ ਫੀਡਰ ਤੇ ਜਿਹੜਾ ਰਾਜਸਥਾਨ ਫੀਡਰ 'ਚ ਪਾਣੀ ਜਾਂਦਾ ਹਰੀਕੇ ਤੋਂ, ਜਿੱਥੇ ਜਿੱਥੇ ਆ ਪਾਣੀ ਪੀ ਜਾਂਦਾ, ਲੋਕ ਕੋਈ ਨਾ ਕੋਈ ਬਿਮਾਰੀ ਨਾਲ ਪੀੜਤ ਨੇ। ਉਹਦਾ ਕਾਰਨ ਆ ਕੈਮੀਕਲ ਪਾਣੀ। ਧੰਨਵਾਦ।